ਸੋ ਮੌਨਸੂਨ ਬੰਦ ਹੋ ਗਏ ਨੇ। ਜਿਸ ਤਰੀਕੇ ਦੋ ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਕਮੇਟੀ ਜਿਹੜੀ ਖਰੜ ਵਿੱਚ ਬਣਾਈ ਗਈ ਸੀ, ਉਦੋਂ ਵੀ ਮੌਨਸੂਨ ਪੈ ਰਹੇ ਸੀ, ਬਾਰਿਸ਼ਾਂ ਸੀਗੀਆਂ। ਬਾਰਿਸ਼ਾਂ ਦੇ ਬੰਦ ਹੋਣ ਤੋਂ ਬਾਅਦ ਹੀ ਜਿਹੜੇ ਆਪਾਂ ਕੰਮ ਸੀ ਉਹ ਲੋਕਾਂ ਦੇ ਕਰਵਾ ਸਕਦੇ ਸੀ। ਲੋਕਾਂ ਨੂੰ ਉਮੀਦ ਸੀ, ਵੇਟ ਸੀ ਤੇ ਲਗਭਗ ਹੁਣ ਮੀਂਹ ਬੰਦ ਹੋ ਗਿਆ। ਆ ਜਿਹੜੀ ਰੋਡ ਸੀ ਜਿਹੜੀ ਛੱਜੂ ਮਾਜਰਾ ਤੱਕ ਜਾਂਦੀ ਹੈ, ਨਿੱਜਰ ਰੋਡ ਹੈ, ਇਹਦਾ ਬਹੁਤ ਬੁਰਾ ਹਾਲ ਸੀ। ਪਿਛਲੇ ਛੇ ਸੱਤ ਸਾਲ ਹੋ ਗਏ ਮੇਰੇ ਖਿਆਲ 'ਚ ਇਹਨੂੰ ਇਹਨੂੰ ਬਣੇ ਨੂੰ ਸੱਤ ਸਾਲ ਤੋਂ ਉੱਪਰ ਹੋ ਗਿਆ ਹੋਣਾ। ਇਹ ਸੜਕ ਦਾ ਦੋ ਕਰੋੜ ਦਾ ਜਿਹੜਾ ਇਹਦੇ ਟੈਂਡਰ ਨੇ ਉਹ ਪਾਸ ਹੋ ਗਏ ਨੇ। ਅੱਜ ਕੰਮ ਇਹਦਾ ਸ਼ੁਰੂ ਹੋ ਰਿਹਾ ਹੈ, ਸਮਾਨ ਰੱਖ ਦਿੱਤਾ ਗਿਆ ਤੇ ਦੋ ਮਹੀਨਿਆਂ ਦੇ ਅੰਦਰ ਅੰਦਰ ਜਿਹੜੀ ਸੜਕ ਹੈ ਲੋਕਾਂ ਨੂੰ ਤਿਆਰ ਪੂਰੀ ਹੋ ਕੇ ਲੋਕ ਇਹਦੇ ਤੇ ਆਰਾਮ ਦੇ ਨਾਲ, ਕਿਉਂਕਿ ਖਰੜ ਵਿੱਚ ਸੜਕਾਂ ਦਾ ਬੜਾ ਵੱਡਾ ਮਸਲਾ ਹੈ। ਮੈਂ ਸਮੁੱਚੇ ਐਮਸੀ ਸਾਹਿਬਾਨਾਂ ਨੂੰ, ਅਫਸਰਾਂ ਨੂੰ, ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਨਾ ਵੇਟ ਕਰੋ ਕਿ ਉਹ ਫਲਾਣੀ ਮਾਤਾ ਜੀ ਆ ਕੇ ਸਾਨੂੰ ਕਹੂਗੀ ਵੀ ਭਾਈ ਸਾਡੇ ਵਾਰਡ ਦੀ ਸੜਕ ਬਣਾ ਦਿਓ, ਜਾਂ ਐਮਸੀ ਨੇ ਹੀ ਆ ਕੇ ਤੁਹਾਨੂੰ ਸਾਰੀਆਂ ਗੱਲਾਂ ਕਹਿਣੀਆਂ ਨੇ। ਅਫਸਰ ਸਾਹਿਬਾਨ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਰਵੇ ਕਰਕੇ ਖਰੜ ਦੀ ਸੌ ਪਰਸੈਂਟ ਜਿਹੜੀਆਂ ਰੋਡਸ ਨੇ ਉਹਨੂੰ ਕੰਪਲੀਟ ਕਰਨ ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜਾ ਹੁਣ ਅੱਗੇ ਟੈਂਡਰਸ ਪੈਣਗੇ ਉਹਦੇ 'ਚ ਮੈਕਸੀਮਮ ਖਰੜ ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਕਵਰ ਕਰ ਜਾਈਏ। ਫੰਡਸ ਦੀ ਕੋਈ ਕਮੀ ਨਹੀਂ, ਕਮੇਟੀ ਕੋਲ ਪੈਸੇ ਦੀ ਕੋਈ ਕਮੀ ਨਹੀਂ, ਨੀਅਤ ਦੀ ਕੋਈ ਕਮੀ ਨਹੀਂ ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜੀ ਵੀ ਮੁਸ਼ਕਿਲ ਲੋਕਾਂ ਨੂੰ ਸੜਕਾਂ ਦੀ ਹੈਗੀ ਹੈ ਉਹ ਖਤਮ ਹੋ ਜੇ। ਪੂਰੀ ਦੀ ਪੂਰੀਆਂ ਖਰੜ ਦੀਆਂ ਜਿਹੜੀਆਂ ਸੜਕਾਂ ਨੇ ਅਸੀਂ ਪੱਕੀਆਂ ਕਰਨ ਦੇ ਮਿਸ਼ਨ ਤੇ ਲੱਗੇ ਹਾਂ। ਤੇ ਨੰਬਰ ਦੋ ਤੇ ਸੀਵਰੇਜ ਜਿਹੜਾ ਪੈ ਰਿਹਾ ਉਹ ਨਵਾਂ ਸੀਵਰੇਜ ਪੈ ਰਿਹਾ, ਨਵੇਂ ਟਰੀਟਮੈਂਟ ਪਲਾਂਟ ਬਣ ਰਹੇ ਨੇ, ਤਾਂ ਕਰਕੇ ਉਹ ਸੜਕਾਂ ਪੱਟੀਆਂ ਹੋਈਆਂ ਸੀ, ਇਹ ਪੱਟੀਆਂ ਹੀ ਜਾਣੀਆਂ ਸੀ ਇੱਕ ਵਾਰੀ। ਪਰ ਹੁਣ ਇਹਦੀ ਰਫਤਾਰ ਹੈ ਜਿਹੜੀ ਸੀਵਰੇਜ ਬੋਰਡ ਨੂੰ ਵੀ ਜਿਹੜੀ ਇਹ ਹਦਾਇਤ ਦਿੱਤੀ ਗਈ ਹੈ ਕਿ ਇਹਨੂੰ ਜਲਦੀ ਖਤਮ ਕਰੋ ਤਾਂ ਕਿ ਲੋਕ ਇਸ ਜਿਹੜੀ ਪਰੇਸ਼ਾਨੀ ਚੋਂ ਬਾਹਰ ਨਿਕਲ ਸਕਣ ਤੇ ਨਾਲ ਨਾਲ ਸੜਕਾਂ ਵੀ ਜਿਹੜੀਆਂ ਬਣਦੀਆਂ ਰਹਿਣ। ਸੋ ਸੜਕਾਂ ਪੱਖੋਂ ਤੁਸੀਂ ਬੇਫਿਕਰ ਰਹੋ। ਅਸੀਂ ਪੂਰੇ ਤਰੀਕੇ ਨਾਲ ਹੁਣ ਇਹ ਨਹੀਂ ਹੈਗਾ ਕਿ ਪ੍ਰਧਾਨ ਦੇ ਜਿਵੇਂ ਪਹਿਲਾਂ ਕੀ ਸੀ ਸਾਈਨ ਨਹੀਂ ਕਰਨੇ, ਮੁਸ਼ਕਲ ਖੜੀ ਕਰਨੀ, ਦੂਸਰੀ ਪਾਰਟੀ ਹੈ ਕਿਤੇ ਪਾਰਟੀ ਦੀ ਰਿਸਪੈਕਟ ਨਾ ਬਣ ਜੇ। ਹੁਣ ਸਾਡੇ ਹੱਥਾਂ ਨਾਲ ਜਿਹੜੇ ਬਣਾਏ ਹੋਏ ਪ੍ਰਧਾਨ ਨੇ, ਕੰਮ ਕਰਨ ਵਾਲੇ ਨੇ ਤੇ ਜਲਦੀ ਜਿਹੜੀਆਂ ਸੜਕਾਂ ਹੋ ਗਈਆਂ, ਹੋਰ ਮੁਸ਼ਕਲਾਂ ਨੇ ਖਰੜ ਦੀਆਂ, ਅਸੀਂ ਠੀਕ ਕਰ ਦੇਵਾਂਗੇ। ਨਿੱਜਰ ਰੋਡ, ਲਾਂਡਰਾ ਰੋਡ ਤੇ ਵੀ ਜ਼ੋਰਾਂ ਨਾਲ ਕੰਮ ਚੱਲ ਰਿਹਾ। ਪਿੱਛੇ ਅਸੀਂ ਅਨਾਜ ਮੰਡੀ ਵਾਲੀ ਸੜਕ ਦਾ ਉਦਘਾਟਨ ਕਰਕੇ ਆਏ ਹਾਂ। ਕੱਲ੍ਹ ਨੂੰ ਜਾਂ ਪਰਸੋਂ ਹੋਪਫੁਲੀ ਹੋਰ ਚਾਰ ਪੰਜ ਸੜਕਾਂ ਦਾ ਉਦਘਾਟਨ ਦਾ ਮਤਲਬ ਹੈ ਕਿ ਕੰਮ ਸ਼ੁਰੂ ਕਰਾਉਣਾ। ਇਸ ਤੋਂ ਬਾਅਦ ਵੀ ਮੈਂ ਇੱਥੇ ਠੇਕੇਦਾਰ ਸ਼ਾਇਦ ਖੜੇ ਹੋਣਗੇ ਜਿਨ੍ਹਾਂ ਨੇ ਕੰਮ ਕਰਨਾ ਹੈ, ਅਫਸਰ ਸਾਹਿਬਾਨ ਖੜੇ ਨੇ, ਐਮਸੀ ਸਾਹਿਬਾਨ ਖੜੇ ਨੇ। ਮੈਂ ਸਾਰਿਆਂ ਨੂੰ ਇਹ ਕਹਿੰਦੀ ਹਾਂ ਕਿ ਮੈਂ ਚੈੱਕ ਰੱਖਣਾ ਹੈ ਕਿ ਤੁਸੀਂ ਮਟੀਰੀਅਲ ਠੀਕ ਪਾ ਰਹੇ ਹੋ ਤੇ ਮੇਕ ਸ਼ੋਰ ਕਰਿਓ ਵੀ ਸਾਹਿਬ ਕਿ ਆਪਾਂ ਜਿਹੜਾ ਮਟੀਰੀਅਲ ਯੂਜ਼ ਕਰਨਾ ਹੈ ਉਹ ਇਹ ਨਾ ਹੋਵੇ ਐਮਸੀ ਸਾਹਿਬ ਕਿ ਫਿਰ ਛੇ ਮਹੀਨਿਆਂ ਬਾਅਦ ਸੜਕ ਪੱਟ ਕੇ ਦੁਬਾਰਾ ਬਣਾਉਣੀ ਪੈ ਰਹੀ ਹੈ, ਓਨਾ ਖਰਚਾ ਫੇਰ ਹੋ ਰਿਹਾ।
ਹਾਂਜੀ,
ਆਪਾਂ ਵਧੀਆ ਮਟੀਰੀਅਲ ਲਗਾ ਕੇ ਸੜਕਾਂ ਬਣਾਉਣੀਆਂ ਨੇ, ਸੋਲਿਡ ਸੜਕਾਂ ਬਣਾਉਣੀਆਂ ਨੇ।
ਮੈਡਮ, ਸਰਕਾਰ ਵੀ ਤੁਹਾਡੀ, ਐਮਸੀ ਵੀ ਤੁਹਾਡੇ, ਪ੍ਰਧਾਨ ਵੀ ਤੁਹਾਡੇ ਤੇ ਐਮਸੀ ਵੀ ਤੁਹਾਡੇ ਨਾਲ ਹੀ ਖੜੇ ਆ। ਇਹ ਕਹਿੰਦੇ ਵੀ ਅਫਸਰ ਸੁਣਦੇ ਨਹੀਂ, ਨਹੀਂ ਤਾਂ ਜੇ ਕੰਮ ਨਾ ਕੀਤਾ ਤਾਂ ਧਰਨਾ ਦੇਊਂਗਾ। ਤੁਹਾਡੀ ਸਰਕਾਰ ਹੈ।
ਨਹੀਂ, ਹੁਣ ਤਾਂ ਕੋਈ ਇਹੋ ਜਿਹੀ ਮੁਸ਼ਕਲ ਹੈ ਨਹੀਂ ਜੀ।
ਹਲੇ ਪਰਸੋਂ ਹੋ ਕੇ ਹਟੇ।
ਉਹਦੇ ਵਿੱਚ ਜਿਹੜੇ
ਦੇਖੋ, ਮੈਨੂੰ ਇਸ ਗੱਲ ਦਾ ਨਹੀਂ ਪਤਾ, ਮੇਰੇ ਖਿਆਲ 'ਚ ਹੁਣ ਜਿਹੜੇ ਈਓ ਸੁਖਦੇਵ ਜੀ ਲੱਗੇ ਨੇ, ਅੱਛੇ ਕੰਮ ਕਰਨ ਵਾਲੇ ਲੱਗ ਰਹੇ ਆ ਮੈਨੂੰ ਤਾਂ, ਕਿ ਇਹਨਾਂ ਨੇ ਮੇਕ ਸ਼ੋਰ ਕੀਤਾ ਕਿ ਅਸੀਂ ਕੰਮ ਕਰਾਂਗੇ, ਡੈਡੀਕੇਟਡਲੀ ਕਰਾਂਗੇ। ਤੇ ਅੱਜ ਸੱਤ ਸਾਲਾਂ ਬਾਅਦ ਉਹੀ ਸੜਕ ਹੈ, ਉਹਦਾ ਉਦਘਾਟਨ ਹੋ ਰਿਹਾ। ਐਮਸੀ ਸਾਹਿਬ ਵੀ ਖੁਸ਼ ਨੇ, ਸਾਡੇ ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ
ਨਹੀਂ ਜੀ, ਅਸੀਂ ਨਹੀਂ ਖੁਸ਼ ਹੈਗੇ।
ਇੱਕ
ਸੜਕ ਤੋਂ।
ਕਿਹਾ ਤਾਂ ਅਸੀਂ ਖੁਸ਼ ਹਾਂ।
ਇੱਕ ਮਿੰਟ।
ਓ ਯਾਰ, ਗੱਲ ਦੇ।
ਦੇਖੋ ਦੇਖੋ ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ ਦੋ ਸੌ ਬੰਦਾ ਤੁਹਾਡੇ ਕੋਲ ਖੜਾ ਨਾ, ਉਹ 'ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਹਾਂ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ। ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ, ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਤੇ ਮਿਹਨਤ ਕਰੀਏ। ਅਫਸਰਾਂ ਨੂੰ ਕਹਿੰਦੇ ਆ ਵੀ
ਮੈਡਮ ਜੀ, ਖਰੜ ਦਾ ਖਰੜ ਦਾ
ਅੱਜ ਪ੍ਰਧਾਨ ਜੀ ਵੀ ਗੈਰ ਹਾਜ਼ਰ ਨਜ਼ਰ ਆ ਰਹੇ ਆ।
ਪ੍ਰਧਾਨ ਜੀ ਕਹਿੰਦੇ ਵਿਆਹ ਗਏ ਹੋਏ ਆ। ਚਲੋ ਮੈਂ ਉਹਨਾਂ ਨੂੰ ਬੇਨਤੀ ਕਰੂੰਗੀ ਵੀ ਵਿਆਹਾਂ ਤੋਂ ਪਹਿਲਾਂ ਲੋਕਾਂ ਦੇ ਕੰਮ ਜ਼ਰੂਰੀ ਹੁੰਦੇ ਨੇ। ਬੜਾ ਜ਼ੋਰ ਲਾ ਕੇ ਪ੍ਰਧਾਨ ਬਣਾਇਆ, ਲੋਕਾਂ ਦੇ ਵਿੱਚ ਮੌਜੂਦ ਰਹਿਣਾ, ਵਿਆਹ ਆਪਾਂ ਅੱਗੇ ਪਿੱਛੇ ਅਟੈਂਡ ਕਰ ਸਕਦੇ ਹਾਂ। ਹਾਂਜੀ,
ਮੈਡਮ ਜੀ, ਖਰੜ ਦਾ ਸਕੂਲ ਹੈ ਜਿਹੜਾ, ਉਹ ਵੀ ਐਵੇਂ ਹੀ ਪਿਆ, ਝੁੰਗੀਆਂ ਦਾ ਕਮਿਊਨਿਟੀ ਸੈਂਟਰ ਵੀ ਐਵੇਂ ਹੀ ਪਿਆ ਜੀ।
ਮੈਮ ਪਹਿਲ
ਪ੍ਰਧਾਨ ਵੀ ਤੁਹਾਡਾ ਸਾਰਾ ਕੁਝ, ਹੁਣ ਕੰਮ ਕਿਉਂ ਨਹੀਂ ਸ਼ੁਰੂ ਹੋ ਰਿਹਾ ਤੇ ਕੀ ਕਾਰਨ?
ਕਮਿਊਨਿਟੀ ਸੈਂਟਰ ਦਾ ਆਪਾਂ ਮਤਾ ਸੀ, ਉਹਦਾ ਕੁਛ ਕੰਮ ਜਿੰਨਾ ਕੰਮ ਰਹਿ ਗਿਆ ਸੀ ਉਹ ਸਾਹਿਬ, ਉਹ ਆਪਾਂ ਮਤਾ ਪਾ ਦਿੱਤਾ ਨਾ ਜਿਹੜਾ ਕਮਿਊਨਿਟੀ ਸੈਂਟਰ
ਹਾਂਜੀ, ਉਹ ਪਹਿਲਾਂ ਚਾਰ ਕਰੋੜ ਦਾ ਪਹਿਲਾਂ ਸੀ ਤੇ ਬਾਕੀ ਵੀ ਹੁਣ ਜਿਹੜਾ ਹੈ ਨਵਾਂ।
ਪਾ ਰਹੇ ਆ ਨਾ, ਇਸ ਵਾਰੀ ਅਸੀਂ ਪਾਸ ਕਰ ਦਾਂਗੇ ਕਮਿਊਨਿਟੀ ਸੈਂਟਰ ਨੂੰ।
ਹਾਂਜੀ, ਪਾ ਰਹੇ ਹਾਂ।
ਸਕੂਲ ਇੱਕ ਕਮਰੇ ਦੇ ਵਿੱਚ ਦੋ ਦੋ ਕਲਾਸਾਂ ਬੈਠਦੀਆਂ, ਉਹਨੂੰ ਅੱਜ ਤੱਕ ਪ੍ਰਾਇੋਰਟੀ ਨਹੀਂ ਦੇ ਰਹੇ।
ਸਕੂਲ ਦੀ ਜਿਹੜੀ ਮੁਸ਼ਕਲ ਕੋਈ ਹੈਗੀ ਆ, ਉਹਦੇ ਮੈਂ ਜ਼ਰੂਰ ਅਸੀਂ ਐਜੂਕੇਸ਼ਨ ਡਿਪਾਰਟਮੈਂਟ ਨੂੰ ਫਿਰ ਇਹ 'ਤੇ ਗੌਰ ਦਿਵਾਉਂਦੇ ਹਾਂ, ਐਜੂਕੇਸ਼ਨ ਡਿਪਾਰਟਮੈਂਟ ਕਿੱਥੇ ਕਮੀ ਛੱਡ ਰਿਹਾ, ਉਹਨਾਂ ਨਾਲ ਗੱਲ ਕਰਦੇ ਹਾਂ।
ਮੈਮ, ਜਦੋਂ ਪਹਿਲਾਂ ਤੁਸੀਂ ਉਦਘਾਟਨ ਕਰਕੇ ਗਏ ਸੀਗੇ, ਉਦੋਂ ਤੁਸੀਂ ਕਿਹਾ ਸੀਗਾ ਕਿ ਜਦੋਂ ਪਾਈਪ ਪੈਣਗੇ, ਸੀਵਰੇਜ ਪੈਣਗੇ, ਤਾਂ ਨਾਲ ਦੀ ਨਾਲ ਜਿਹੜੀਆਂ ਸੜਕਾਂ ਨੇ
ਮੈਡਮ, ਇੱਕ ਗੱਲ ਦਾ
ਹਾਂਜੀ ਹਾਂ ਹਾਂਜੀ ਹਾਂਜੀ
ਬਣਾਈਆਂ ਜਾਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ, ਲੇਕਿਨ ਫਿਰ ਵੀ ਜਿਹੜਾ ਅਹ, ਜਿਹੜੇ ਕੰਮ ਕਰ ਰਹੇ ਸੀ ਉਹਨਾਂ ਵੱਲੋਂ ਇਹ ਪ੍ਰੋਬਲਮ ਆਈ ਹੈ। ਤੁਹਾਡੇ ਕਹਿਣ ਤੋਂ ਬਾਅਦ ਵੀ ਧਿਆਨ ਨਹੀਂ।
ਪਤਾ ਕੀ ਆ ਕੀ ਆ ਰਜੇ, ਪਾਰਟੀਬਾਜ਼ੀ ਬਹੁਤ ਹੁੰਦੀ ਹੈ। ਜਿਵੇਂ ਇੱਕ ਪ੍ਰਧਾਨ ਦੂਸਰੀ ਪਾਰਟੀ ਦਾ ਤਾਂ ਉਹਨੇ ਉਹਦੇ 'ਚ ਮੁਸ਼ਕਲ ਖੜੀ ਕਰਨੀ ਹੈ, ਬਟ ਹੁਣ ਇਹੋ ਜਿਹੀ ਕੋਈ ਦਿੱਕਤ ਨਹੀਂ ਹੈ। ਹੁਣ ਤੁਹਾਨੂੰ ਸੜਕਾਂ ਮਿਲਣਗੀਆਂ। ਤੁਸੀਂ ਜਿੰਨੇ ਪੱਤਰਕਾਰ ਸਹਿਬਾਨ ਨੇ, ਤੁਸੀਂ ਸਾਡੇ ਅੱਖੋਂ ਕੰਨੋਂ ਤੇ ਤੁਸੀਂ ਸਾਰੀਆਂ ਚੀਜ਼ਾਂ ਸਾਨੂੰ ਦੱਸਦੇ ਰਹਿਣਾ, ਮੁਸ਼ਕਲਾਂ ਦੱਸਦੇ ਰਹਿਣਾ ਹੈ ਕਿ ਇੱਥੇ ਇੱਥੇ ਜਿਹੜੀ ਸੜਕ ਦੀ ਲੋੜ ਹੈ। ਤੇ ਆਪਾਂ ਇੱਕ ਅੱਧੇ ਦਿਨ 'ਚ ਸਾਰੇ ਪੱਤਰਕਾਰ ਸਾਹਿਬ ਨਾਲ ਬੈਠਦੇ ਹਾਂ। ਆਓ ਦਫ਼ਤਰ ਨਾਲੇ ਹੁਣ ਥੋੜਾ ਦਫ਼ਤਰ ਆਪਾਂ ਪਹਿਲਾਂ ਨਾਲੋਂ ਵੱਡਾ ਬਣਾ ਲਿਆ, ਉੱਥੇ ਸਾਰੇ ਜਣੇ ਆਪਾਂ ਬੈਠਦੇ ਹਾਂ, ਆਰਾਮ ਨਾਲ ਚਾਹ ਪੀਂਦੇ ਹਾਂ। ਤੁਸੀਂ ਦੱਸੋ ਵੀ ਕਿਹੜੀਆਂ ਕਿਹੜੀਆਂ ਤੁਹਾਡੇ ਅਕੋਰਡਿੰਗ।
ਰਹਿ ਗਿਆ ਵੀ ਪ੍ਰਧਾਨ ਵੀ ਤੁਹਾਡਾ, ਐਮਐਲਏ ਵੀ ਤੁਸੀਂ ਆਪ ਹੋ ਤੇ ਐਮਸੀ ਵੀ ਤੁਹਾਡਾ, ਉਹੀ ਧਰਨਾ ਲਾਉਣ ਲਈ ਕਹਿ ਰਹੇ ਬਾਰ-ਬਾਰ ਵੀ ਧਰਨਾ ਲਾਵਾਂਗੇ ਜੇ ਕੰਮ ਨਾ ਹੋਇਆ, ਦੋ ਦਿਨ ਦਾ ਟਾਈਮ ਦਿੱਤਾ।
ਹਾਂਜੀ ਹਾਂਜੀ, ਤੁਸੀਂ ਐਂ
ਉਹ ਮੈਟਰ ਹੋਰ ਹੈ ਜੀ, ਉਹ ਤਾਂ ਬਰਸਾ ਮੈਂ ਉਹੀ ਤੁਹਾਨੂੰ ਦੱਸ ਰਿਹਾ, ਮੈਂ ਕਲੀਅਰ ਕਰ ਦਿੰਦਾ। ਉਹ ਤੁਹਾਨੂੰ ਐਮਐਲਏ ਸਾਹਿਬ ਉਦਣ ਨਾਲ ਸੀ, ਐਮ ਮੈਂ ਆ ਵੀ ਗੱਲ ਕਹੀ ਹੈ, ਐਮਐਲਏ ਸਾਹਿਬ ਨੇ ਅਫਸਰਾਂ ਨੂੰ ਕਿਹਾ, ਈਓ ਸਾਹਿਬ ਨਾਲ ਸੀ, ਈਓ ਸਾਹਿਬ ਨੇ ਵੀ ਅੱਗੇ ਕਿਹਾ ਜਿਹੜੇ ਛੋਟੇ ਅਫਸਰ ਹੈ ਨੀਚੇ ਉਹ ਅਣਗਹਿਲੀ ਕਰਦੇ ਆ, ਅਸੀਂ ਉਹਨਾਂ ਦੇ ਖਿਲਾਫ ਸਰ ਆਹ ਗੱਲ ਹੋਈ ਸੀ। ਉਸ ਦਿਨ ਮੌਕਾ ਦੇ ਕੇ ਥੈਲੇ ਨਹੀਂ ਆਏ, ਉਹ ਇਸ ਗੱਲ ਕਰਕੇ ਬੋਲਿਆ ਗਿਆ ਸੀ।
ਮਿਰਜ਼ਾਪੁਰ ਦੇ ਵਿੱਚ ਖਬਰ ਲੱਗਣ ਤੋਂ ਬਾਅਦ ਕੀ ਕਰਦੇ ਆ ਵੀ ਜਿਹੜੇ ਸਵਾਹ ਦੇ ਥੈਲੇ ਆ, ਉਹ ਮਿੱਟੀ ਦੇ ਥੈਲੇ ਤਾਂ ਕੇ ਲਾਤੇ ਉਹਨਾਂ ਨੇ ਜਾ ਕੇ ਪੀਡਬਲਯੂਡੀ ਡਿਪਾਰਟਮੈਂਟ ਵੱਲੋਂ।
ਹਾਂਜੀ ਹਾਂਜੀ, ਅੱਛਾ ਜੀ।
ਪੁਲ ਨੂੰ ਜੋੜਨ ਵਾਸਤੇ, ਕਰਨ ਵਾਸਤੇ, ਗੱਟਿਆਂ ਦੀ ਥਾਂ ਤੇ ਸਵਾਹ ਦੇ ਥੈਲੇ ਲਾਤੇ।
ਗੱਟੇ ਦੀ ਥਾਂ ਗੱਟੇ ਦੀ
ਨੋਟਿਸ ਚਾਹੀ ਗੱਲ
ਨਹੀਂ? ਸਵਾਹ ਦੇ ਥੈਲੇ ਕਿਹੜੀ ਮਿਰਜ਼ਾਪੁਰ ਦੇ ਵਿੱਚ ਬੰਨ ਟੁੱਟੇ ਜਿੱਥੇ, ਉੱਥੇ ਤਾਂ ਮੈਂ ਆਪ ਗਈ ਹੋਈ ਸੀ। ਜਿਹੜਾ ਨਹੀਂ ਉਹਦੀ
ਮਿਰਜ਼ਾਪੁਰ ਤੱਕ ਗਏ ਮਿਰਜ਼ਾਪੁਰ ਇੰਡੋ ਗਲੋਬਲ ਦੇ ਉੱਪਰ।
ਦੇਖੋ, ਮੇਰੇ ਇਹ ਧਿਆਨ ਦੇ ਵਿੱਚ ਨਹੀਂ ਹੈਗਾ ਵੀ ਕਿਤੇ ਸਵਾਹ ਦੇ ਥੈਲੇ ਲਗਾਏ ਗਏ ਪੀਡਬਲਯੂਡੀ ਡਿਪਾਰਟਮੈਂਟ ਵੱਲੋਂ।
ਜੋ ਉਹਨਾਂ ਨੇ ਪਿੰਡ ਵਾਲਿਆਂ ਨੇ ਕਿਹਾ, ਜੋ ਪਿੰਡ ਵਾਲਿਆਂ ਨੇ ਕਿਹਾ ਉਹ।
ਅਫਸਰਾਂ ਵੱਲੋਂ ਦੇਖੋ, ਕਈ ਵਾਰ ਤਾਂ ਕੋਈ ਪਾਰਟੀਬਾਜ਼ੀ ਵੀ ਹੋ ਜਾਂਦੀ ਹੈ, ਕਈ ਵਾਰ ਸਹੀ ਵੀ ਹੁੰਦਾ, ਗੜਬੜ ਵੀ ਕਰ ਜਾਂਦੇ ਅਫਸਰ। ਸਾਡੇ ਧਿਆਨ ਚ ਆਊਗੀ ਅਸੀਂ।
ਸਾਬਕਾ ਸਰਪੰਚ ਦਾ ਕਹਿਣਾ ਹੈ ਵੀ ਸਾਨੂੰ
ਉਹ ਤਾਂ ਇਹ ਵੀ ਕਹਿੰਦੇ ਵੀ ਸਾਨੂੰ ਹਿਮਾਚਲ ਨਾਲ ਜੋੜ ਦਿਓ ਬੇਸ਼ੱਕ ਦੀ, ਵੀ ਸਾਨੂੰ ਅਸੀਂ ਨਹੀਂ ਹਲਕਾ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਾਬਕਾ ਸਰਪੰਚ ਹੈ, ਤਾਂ ਕਈ ਵਾਰ ਪਾਰਟੀਬਾਜ਼ੀ ਹੁੰਦੀ ਹੈ, ਹੋ ਸਕਦਾ ਠੀਕ ਵੀ ਹੋਣ। ਅਸੀਂ
ਮੌਜੂਦਾ ਸਰਪੰਚ ਨੇ ਵੀ ਉਹਨਾਂ ਦਾ ਸਮਰਥਨ ਕੀਤਾ।
ਹਾਂਜੀ,
ਮੌਜੂਦਾ ਸਰਪੰਚ ਨੇ ਵੀ ਸਮਰਥਨ ਕੀਤਾ,
ਮੌਜੂਦਾ ਸਰਪੰਚ ਮਿਰਜ਼ਾਪੁਰ ਦੇ
ਜੀ।
ਹੁਣ ਦੱਸਦਾ ਰਹੀ ਆ ਨਾ ਵੀ ਸਾਰੇ ਹੁਣ ਸਾਡੇ ਵੀ ਹੈ ਨਹੀਂ। ਮੈਂ ਨਾ ਜੀ ਦੇਖੋ, ਤੁਸੀਂ ਅਫਸਰ ਸਾਹਿਬਾਨ ਖੜੇ ਹੋ, ਮੈਂ ਤਾਂ ਸਾਰਿਆਂ ਸਾਹਮਣੇ ਸਰਕਾਰ ਨੂੰ ਬੇਨਤੀ ਕਰਦੀ ਆ ਵੀ ਖਰੜ ਨੂੰ ਸਿੰਸੀਅਰਲੀ ਇੱਕ ਲੰਬਾ ਟਾਈਮ ਅਫਸਰ ਦੀ ਜ਼ਰੂਰਤ ਹੈ। ਬਿਲਕੁਲ ਠੀਕ ਕਿਹਾ ਵੀ ਜੇ ਤਿੰਨ ਚਾਰ ਮਹੀਨੇ ਬਾਅਦ ਆਪਾਂ ਕਈ ਵਾਰ ਕੀ ਹੁੰਦਾ ਰੈਗੂਲਰ ਪੋਸਟਾਂ ਦੇ ਵਿੱਚ ਖਰੜ ਦੀ ਉਹਦਾ ਨਾਮ ਪੈ ਜਾਂਦਾ। ਮੈਂ ਤਾਂ ਸੀਐਮ ਸਾਹਿਬ ਨੂੰ ਵੀ ਬੇਨਤੀ ਕਰ ਦਿੰਦੀ ਆ ਕਿ ਹੁਣ ਸੁਖਦੇਵ ਜੀ ਲੱਗੇ ਹੋਏ ਨੇ, ਆਪਾਂ ਇਹਨਾਂ ਨੂੰ ਹੁਣ ਇਲੈਕਸ਼ਨ ਅਗਲੀ ਉਹਦੇ ਤੱਕ ਨਾ, ਜਦੋਂ ਤੱਕ ਇੱਕ ਟਰਮ ਪੂਰੀ ਹੁੰਦੀ ਹੈ ਘੱਟੋ ਘੱਟ ਉਦੋਂ ਤੱਕ ਆਪਾਂ ਇੱਕ ਹੀ, ਕਿਉਂਕਿ ਇੱਕ ਅਫਸਰ ਨੂੰ ਸਮਝਣ ਨੂੰ, ਇਲਾਕੇ ਨੂੰ ਜਾਣਨ ਨੂੰ, ਜਦੋਂ ਨੂੰ ਉਹ ਕਰਦਾ ਨਵਾਂ ਫੇਰ ਪਜ਼ਲ ਹੋ ਜਾਂਦਾ ਕਿ ਤੇ ਇੱਕ ਇਹ ਬਿਲਕੁਲ ਤੁਹਾਡੀ ਸਹੀ ਠੀਕ ਗੱਲ ਹੈ ਕਿ ਅਫਸਰ ਨੂੰ ਲੰਬਾ ਟਾਈਮ ਹੈ। ਅਸੀਂ ਮੇਕ ਸ਼ੋਰ ਕਰਾਂਗੇ ਕਿ ਹੁਣ ਸੁਖਦੇਵ ਜੀ ਨੂੰ ਰੱਖੀਏ।
ਕਿਆ ਐਮਐਲਏ ਦੀ ਸਹਿਮਤੀ ਨਹੀਂ ਹੁੰਦੀ ਉਹਦੇ ਵਾਸਤੇ? ਜਿਹੜਾ ਆਉਂਦਾ ਉਹ ਆ ਜਾਂਦਾ, ਐਮਐਲਏ ਕੋਈ ਸਹਿਮਤੀ।
ਹੁਣ ਇਹਦੇ ਤੇ ਮੈਂ ਕੀ ਕਹਾਂ ਵੀ ਐਮਐਲਏ ਦੀ
ਨੁਮਾਇੰਦੇ ਹੋ।
ਦੇਖੋ, ਮੇਰੀ ਕੁਝ ਚੀਜ਼ਾਂ ਕੁਝ ਚੀਜ਼ ਕੁਝ ਚੀਜ਼ਾਂ ਨਾ ਸ- ਅਫਸਰਾਂ ਦੇ ਲੈਵਲ ਉੱਤੇ ਆਪਣੇ ਆਪ ਹੀ ਬਦਲ ਦਿੱਤੀਆਂ ਜਾਂਦੀਆਂ ਤੇ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਪਰ ਇਸ ਵਾਰੀ ਮੈਂ ਮੇਕ ਸ਼ੋਰ ਕਰੂੰਗੀ ਕਿ ਸੁਖਦੇਵ ਜੀ ਇੱਥੇ ਰਹਿਣ। ਇਹ ਮੈਂ ਤੁਹਾਨੂੰ ਜ਼ਿੰਮੇਵਾਰੀ ਲੈ ਲੈਣੀ ਹੈ ਕਿ ਸੁਖਦੇਵ ਜੀ ਨੂੰ ਇੱਥੇ ਰੱਖਾਂਗੇ ਇਸ ਵਾਰੀ।
ਅਗਰ ਨਹੀਂ ਰਹਿੰਦੇ ਫਿਰ ਕੀ ਕਰੋਗੇ?
ਹੁਣ ਫਿਰ ਮੈਂ ਕੀ ਕਰੂੰਗੀ ਦੱਸੋ? ਮੈਂ ਤਾਂ ਮਿਹਨਤ ਹੀ ਕਰੂੰਗੀ ਲੋ।
ਤੇਰਾਂ ਬਦਲ ਗਏ ਨਾ, ਤੁਸੀਂ ਸ਼ੋਰ ਕਰ ਰਹੇ ਹੋ, ਪਹਿਲਾਂ ਵੀ ਸ਼ੋਰ ਕਰਕੇ।
ਹੁਣ ਮੈਂ ਹੋਰ ਕੀ ਕਰਾਂ ਦੱਸੋ?
ਸੀਐਮ ਸਾਹਿਬ ਤੁਹਾਡੇ, ਕੇਜਰੀਵਾਲ ਸਾਹਿਬ ਤੁਸੀਂ ਕੱਲ ਮੀਟਿੰਗ ਕਰਕੇ ਆਏ ਹੋ।
ਹਾਂਜੀ ਹਾਂਜੀ।
ਫਿਰ ਵੀ ਕੀ ਅਜਿਹਾ
ਮੈਡਮ, ਇਲਾਕਾ ਦਾ ਤਦੀ ਸੁਧਾਰ ਕਰੇਗਾ ਨਾ ਜੇ ਅਫਸਰ ਟਿਕਣਗੇ।
ਨਹੀਂ, ਹੁਣ ਇਹਨਾਂ ਨੂੰ ਆਪਾਂ ਟਿਕਾ ਕੇ ਰੱਖਾਂਗੇ। ਕੋਈ ਮੈਂ ਕਹਿ ਕੇ ਆਈ ਹਾਂ ਵੀ ਹੁਣ ਸਾਡੇ ਅਫਸਰ ਨਾ ਬਦਲਿਓ ਭਾਈ।
ਸਾਰੇ ਰੋਡ ਬੰਦ।
ਸਾਰਾ ਇੱਕ ਮਿੰਟ।
ਇੱਧਰ ਤੁਸੀਂ ਗਏ ਹੋ?
ਇੱਕ ਮਿੰਟ, ਉਹ ਤਾਂ ਗੱਲ
ਸ਼ੈਮਰੋਕ
ਸਾਡੀ ਮੈਂ ਨਾ ਪਲਟ ਪਲਟ ਕੇ ਜਾਂਦੀ ਸੀ, ਸਾਨੂੰ ਪਤਾ ਸੀ ਕਿਵੇਂ ਜਾਂਦਾ
ਕਰ ਕਰ ਰਹੇ
ਤੇਰਾਂ ਨੰਬਰ ਵਾਰਡ ਤੋਂ ਅੱਗੇ।
ਜਿਹੜਾ ਸ਼ੈਮਰੋਕ ਸਕੂਲ ਹੈ।
ਹਾਂਜੀ, ਤੇ ਹੁਣ ਬਰਸਾਤ ਸੀ, ਹੁਣ ਕੰਮ ਸ਼ੁਰੂ ਹੋ ਗਿਆ ਹੈ।
ਸ਼ੁਰੂ ਕਰ ਰਹੇ ਹਾਂ ਜੀ।
ਤੁਸੀਂ ਥੋੜਾ ਪੋਜ਼ਿਟਿਵ ਰਹੋ, ਕੰਮ ਹੋ ਰਿਹਾ, ਲੱਗੇ ਹੋਏ।
ਇੱਕ ਮਿੰਟ।
ਇਹ ਤਾਂ ਹੁਣ ਮੈਡਮ ਕਰਕੇ ਆਇਆ ਗਟਕਾ।
ਪਤਾ ਕੀ ਹੈ, ਪਤਾ ਕੀ ਹੈ ਭੈਣ ਜੀ,
ਵਿੱਚ ਤਾਂ ਗਟਕਾ ਪੈ ਗਿਆ ਇੱਥੇ। ਤੁਸੀਂ ਸਰ ਇੱਕ ਡੇਢ ਦਿਨ ਇਸ ਤੋਂ ਵੀ ਗਟਕਾ ਪੈ ਗਿਆ ਇੱਥੇ। ਮੈਡਮ ਨੇ ਆਣਾ ਸੀ ਜੇ, ਜਿਹੜਾ ਮੈਡਮ ਨੇ ਆਣਾ ਸੀ ਭਾਈ, ਤਾਂ
ਚਲੋ ਏਦਾਂ।
ਤਾਂ ਪੈ ਗਿਆ। ਹੁਣ ਸਾਰੀ ਬਾਰਿਸ਼ਾਂ ਦੇ ਅਸੀਂ ਕਿੱਦਾਂ ਗਏ ਆ ਘਰ ਤੱਕ ਬੱਚਿਆਂ ਨੂੰ ਲੈ ਕੇ ਛੱਡ ਕੇ, ਕਿਸੇ ਨੇ ਵੀ ਨਹੀਂ ਦੇਖਿਆ।
ਪਤਾ ਕੀ ਹੈ, ਪਤਾ ਕੀ ਹੈ ਬੇਟਾ, ਅੱਛੀ ਲੱਗੇ ਮੈਨੂੰ ਬੱਚੇ ਨੇ ਆਵਾਜ਼ ਰੇਜ਼ ਕੀਤੀ ਹੈ।
ਦੇਖੋ ਕਿੰਨਾ ਛੋਟਾ ਬੱਚਾ ਹੈ, ਕਿੱਦਾਂ ਆਂਦਾ ਹੈ, ਸਾਨੂੰ ਪਤਾ ਹੈ।
ਨਹੀਂ ਨਹੀਂ, ਹੁਣ ਕੀ ਹੈ ਨਾ, ਹੁਣ ਆਪਣੀ ਕਮੇਟੀ ਆਪਣੀ ਬਣ ਗਈ ਹੈ, ਪ੍ਰਧਾਨ ਆਪਣਾ ਹੈ।
ਅਸੀਂ ਤਾਂ ਪਿਛਲੇ ਨਵੰਬਰ ਤੋਂ ਪਰੇਸ਼ਾਨ।
ਨਹੀਂ, ਮੇਰੀ- ਮੇਰੀ ਮੇਰੀ ਭੈਣ ਜੀ,
ਦੋ ਮਹੀਨੇ ਸਾਡੇ ਘਰ ਪਟਾਈ ਕਰਕੇ।
ਕਿਹੜੀ ਸੁਸਾਇਟੀ ਤੁਹਾਡੀ ਜੀ?
ਅਸੀਂ ਸ਼ੈਮਰੋਕ ਸਕੂਲ ਉੱਥੇ ਇੰਨਾ ਬੁਰਾ
ਹੋ ਗਿਆ ਜੀ, ਉਹਦਾ ਬੱਤੀ ਲੱਖ
ਤੁਹਾਡੀ ਸੜਕ ਤੁਹਾਡੀ ਨਾ ਅਹ, ਤੁਹਾਡੀਆਂ, ਇੱਕ ਮਿੰਟ ਇੱਕ ਮਿੰਟ ਜੀ, ਤੁਹਾਡੀਆਂ ਸੜਕਾਂ ਪਾਸ ਹੋ ਗਈਆਂ ਨੇ, ਉਹਨਾਂ ਨੂੰ ਬਣਾਉਣਾ ਹੁਣ ਮੇਰੀ ਆਪਣੀ ਜ਼ਿੰਮੇਵਾਰੀ ਹੈ।
ਨੰਬਰ ਵਾਰਡ
ਆ ਮੀਂਹ ਬੰਦ ਹੋ ਗਏ ਨੇ, ਹੁਣ ਜਿੰਨੀਆਂ ਸੜਕਾਂ ਨੇ ਉਹ ਸਾਰੇ ਦੀਆਂ ਸਾਰੀਆਂ ਅਸੀਂ ਬਣਾਵਾਂਗੇ, ਬੇਫਿਕਰ ਰਹੋ। ਇਹ ਗਟਕਾ ਨਹੀਂ, ਨਹੀਂ ਗਟਕਾ ਨਹੀਂ ਪੈ ਰਿਹਾ, ਇਹ ਸੜਕ ਬਣ ਰਹੀ ਹੈ ਨਵੀਂ। ਇਹ ਇਹ ਨਹੀਂ ਹੈਗਾ ਕਿ ਆਪਾਂ ਮਾਤਾ ਜੀ ਇਹ ਮਾਤਾ ਜੀ ਇਹ ਇਹ ਇਦਾਂ ਨਹੀਂ ਹੈਗਾ ਵੀ ਆਪਾਂ ਗਟਕਾ ਪਾ ਰਹੇ ਹਾਂ, ਇਹਦੇ ਤਾਂ ਆਪਾਂ ਸੜਕ ਬਣਾ ਰਹੇ ਹਾਂ।
ਹੁਣ ਫਿਰ ਉਧਰ ਦੀ ਜ਼ਿੰਮੇਵਾਰੀ ਤੁਸੀਂ ਲਿਓ।
ਤੁਹਾਡੀ ਮੇਰੀ ਹੈ।
ਪੂਰਾ ਜ- ਜਿੱਦਾਂ ਮਨਸਾ ਦੇਵੀ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ ਹੈ ਉਹ ਬਹੁਤ ਔਖਾ ਹੈ।
ਮੇਰੀ ਠੀਕ ਹੈ।
ਲੋਕ ਬੜੇ ਪਰੇਸ਼ਾਨ ਹੈ, ਥੋੜੇ ਪਰੇਸ਼ਾਨ ਨਹੀਂ ਹੈ, ਥੋੜੇ ਪਰੇਸ਼ਾਨ ਕਰਕੇ ਨਹੀਂ ਆ ਜਨਤਾ ਖੜੀ, अब ਬਹੁਤ ਪਰੇਸ਼ਾਨ ਹੋ ਕੇ ਖੜੀ ਹੈ, ਹੈ ਨਾ? ਬਹੁਤ ਮੁਸ਼ਕਿਲ ਹੈ। ਛੋਟੇ ਛੋਟੇ ਬੱਚੇ ਹੈ ਜੀ, ਛੋਟੇ ਛੋਟੇ ਬੱਚੇ, ਛੋਟੇ ਛੋਟੇ।
ਦੱਸੋ ਫਿਰ
ਤੁਸੀਂ ਆਪਣੇ ਐਮਸੀ ਨਾਲ ਗੱਲ ਕਰੀ?
ਐਮਸੀ ਦਾ ਸਾਡਾ ਐਮਸੀ ਸੋਹਣ ਸਿੰਘ ਜੀ ਹੈ।
ਪਾਸ ਹੋ ਗਈ।
ਤੋਂ ਗੱਲ ਹੋਈ ਉਹਨਾਂ ਨਾਲ ਤੁਹਾਡੀ?
ਕਦੇ ਆਂਦੇ ਹੀ ਨਹੀਂ ਉਹ।
ਚਲੋ ਜੀ, ਹੋ ਗਈ, ਹੋ ਗਈ।
ਠੀਕ ਹੈ ਜੀ।
ਕਰ ਰਹੇ ਹਾਂ।
ਕੋਈ ਨਹੀਂ।
ਸੁਣਵਾਈ ਹੈ ਨਹੀਂ।
ਕੋਈ ਨਹੀਂ।
ਤੁਸੀਂ ਵੀ ਆਏ ਹੋ, ਤੁਹਾਡਾ ਧੰਨਵਾਦ, ਪਰ ਅੱਗੇ ਸਾਨੂੰ ਕੋਈ ਉਮੀਦ ਦਿਖਦੀ ਨਹੀਂ ਪਈ।
ਕੋਈ ਨਹੀਂ,
ਪਰ ਤੁਸੀਂ
ਮੈਂ ਜਲਦੀ ਆਉਂਦੀ ਹਾਂ।
ਦੇਖੋ ਜੀ, ਇਹ ਜਿਹੜਾ ਸਾਡਾ ਨਿੱਜਰ ਰੋਡ ਇੰਨਾ ਟਰੋਲ ਹੋਇਆ ਹੈ, ਇਹਦੀ ਸਭ ਤੋਂ ਬੜੀ ਵਜ੍ਹਾ ਇਹ ਹੈ ਕਿ ਇਸ ਏਰੀਏ ਦੀ ਸਭ ਤੋਂ ਵੱਡੀ ਮੰਗ ਸੀ, ਇੱਥੇ ਬਰਸਾਤੀ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀ, ਕੋਈ ਪ੍ਰਬੰਧ ਨਹੀਂ ਸੀ ਬਰਸਾਤੀ ਅ, ਪਾਣੀ ਦਾ। ਉਹਦੇ ਵਾਸਤੇ ਅਸੀਂ ਚਾਰ ਕਰੋੜ ਦਾ ਇਹਦੇ ਵਿੱਚ ਸਟਰੋਮ ਪਾਈਪ ਪਿਆ। ਹੁਣ ਜਦੋਂ ਕਿਸੇ ਵਿਕਸਿਤ ਏਰੀਏ ਵਿੱਚ ਸਟਰੋਮ ਪਾਈਪ ਪਏਗਾ, ਸੜਕਾਂ ਪੱਟੀਆਂ ਜਾਣਗੀਆਂ, ਤਾਂ ਦਿੱਕਤ ਤਾਂ ਆਣੀ ਹੈ ਜੀ। ਸਟਰੋਮ ਪਾਈਪ ਪੈ ਗਿਆ, ਹੌਦੀਆਂ ਬਣ ਗਈਆਂ, ਅੱਜ ਕੰਮ ਸ਼ੁਰੂ ਹੋ ਗਿਆ ਹੈ, ਕਿਉਂਕਿ ਅੱਜ ਤੋਂ ਇਹ ਵੀਹ ਸਾਲ ਪਹਿਲਾਂ ਦਾ ਮਸਲਾ ਹੈ, ਇਹ ਅੱਜ ਦਾ ਨਹੀਂ ਹੈਗਾ। ਮੇਨ ਜਦੋਂ ਹੁਣ ਆਪਾਂ ਰੋਡ ਤੇ ਆਪਾਂ ਸਟਰੋਂਗ ਪਾਈਪ ਪੈਣਾ ਹੈ ਤਾਂ ਦਿੱਕਤ ਉਹ ਆਣੀ ਸੀ। ਇਹ ਥੋੜ੍ਹੀ ਸਿਆਸਤ ਵੀ ਜ਼ਿਆਦਾ ਹੋਣ ਲੱਗ ਜਾਂਦੀ ਹੈ। ਆਪਾਂ ਪੋਜ਼ੀਟਿਵ ਰਹੀਏ। ਬਹੁਤ ਜਲਦੀ ਮੈਂ ਤੁਹਾਨੂੰ ਇਹ ਰੋਡ ਕਲੀਅਰ ਕਰਵਾ ਕੇ ਦਵਾਂਗਾ।
ਇਹ ਜਿਹੜਾ ਤੁਸੀਂ ਸਟਾਪ ਪਾਈਪ ਦੀ ਗੱਲ ਕੀਤੀ ਹੈ, ਕਿੰਨਾ ਟਾਈਮ ਪਹਿਲਾਂ ਸ਼ੁਰੂ ਹੋਇਆ?
ਉਹ ਸਰ, ਇਹ ਤਾਂ ਹੁਣ ਸ਼ੁਰੂ ਹੋਇਆ ਜੀ, ਵੱਧ ਤੋਂ ਵੱਧ ਆਹ ਛੇ ਮਹੀਨੇ ਪਹਿਲਾਂ।
ਕਿੰਨਾ ਕੁ ਟਾਈਮ? ਲਗਭਗ ਸਾਢੇ ਚਾਰ ਸਾਲ ਦਾ ਸਮਾਂ ਹੋ ਚੁੱਕਿਆ ਐਮਸੀ ਬਣਿਆ, ਤੇ ਉਹ ਚਾਰ ਸਾਲ ਦੇ ਵਿੱਚ ਕੋਈ ਯਾਦ ਨਹੀਂ ਆਈ ਉਦੋਂ?
ਹਾਂਜੀ, ਹੋ ਗਿਆ। ਸਰ, ਅਸੀਂ ਪਾਸ, ਤੁਸੀਂ ਜਾ ਕੇ ਨਾ ਆਪਣਾ ਤੁਸੀਂ ਥੋੜ੍ਹਾ ਹੋਮਵਰਕ ਕਰੋ, ਚੈੱਕ ਕਰੋ, ਤੁਸੀਂ ਚੈੱਕ ਕਰੋ ਕਿ ਉਹ ਮੈਂ ਕਦੋਂ ਕਿਹੜੀ ਮੀਟਿੰਗ ਵਿੱਚ ਆ ਸਟਰੋਂਗ ਪਾਈਪ ਕਿਹੜੀ ਤਰੀਕ ਨੂੰ ਕਦੋਂ ਪਾਸ ਹੋਇਆ ਸੀ।
ਹੂੰ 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 ਫਿਰ ਉਹ ਪਿਆ ਕਿਉਂ ਨਹੀਂ?
ਹਾਂ ਸਰ, ਉਹੀ ਫਿਰ ਉਹ ਗੱਲ ਹੈ, ਉਹ ਠੇਕੇਦਾਰ ਜਿਹੜਾ ਅੱਗੇ ਅਫਸਰ ਬਾਰ-ਬਾਰ ਬਦਲੀ ਹੁੰਦੇ ਆ, ਇਹ ਉਹਨਾਂ ਦੀ ਵਜ੍ਹਾ ਕਰਕੇ ਡਿਲੇ ਹੋ ਰਿਹਾ।
ਕਿਹਦੀ ਕਿਹਦੀ ਤੁਹਾਨੂੰ ਲੱਗਦਾ ਵੀ ਕਿਉਂ ਨਹੀਂ ਪਿਆ?
ਉਸ ਤੋਂ ਬਾਅਦ ਆ ਬਰਸਾਤ ਸ਼ੁਰੂ ਹੋ ਗਈ ਹੈ, ਠੀਕ ਹੈ, ਇਹ ਵਜ੍ਹਾ ਤਾਂ ਕਰਕੇ ਥੋੜ੍ਹਾ ਹੌਚ-ਪੌਚ ਹੋ ਗਿਆ। ਇਹ ਜਦੋਂ ਮੈਂ ਐਮ ਸੀ ਬਣਿਆ ਸੀ, ਨਾਲ ਲੱਗਦੀ ਸਾਰ ਦੂਜੀ ਜਾਂ ਤੀਜੀ ਮੀਟਿੰਗ ਸੀ ਜਦੋਂ ਮੈਂ ਆਪਣੇ ਬਰਸਾਤੀ ਪਾਣੀ ਦੇ ਮਸਲੇ ਦੀ ਇਹਦੀ ਆਹ ਸਟਰੋਂਗ ਪਾਈਪ ਪਾਇਆ।
ਮਤਲਬ ਤੁਸੀਂ ਤਿੰਨ ਸਾਲ ਪਹਿਲਾਂ ਕਹਿ ਰਹੇ ਹੋ
ਕੈਮਰੇ ਵੱਲ ਦੇਖ।
ਹਾਂਜੀ ਹਾਂਜੀ ਹਾਂਜੀ
ਵੀ ਤਿੰਨ ਸਾਲ ਪਹਿਲਾਂ ਤੁਸੀਂ ਜਿਹੜਾ ਇਹ ਪਾ ਚੁੱਕੇ ਸੀਗੇ।
ਹਾਂਜੀ
ਐਮਸੀ ਸਾਹਿਬ, ਹੁਣ ਇਹ ਸੜਕ ਜਿਹੜੀ ਹੈ ਕਿੰਨੇ ਦਿਨਾਂ 'ਚ ਪੂਰੀ ਹੋ ਜਾਏਗੀ?
ਸਰ, ਆ ਤੁਹਾਡੇ ਸਾਹਮਣੇ ਹੁਣ ਕੰਮ ਚੱਲ ਰਿਹਾ ਜੋਰਾਂ 'ਤੇ, ਤੁਸੀਂ ਦੇਖ ਰਹੇ ਹੋ। ਹੁਣ ਵੱਡੇ ਖੱਡੇ ਸੀ ਪਹਿਲਾਂ, ਉਹਨਾਂ ਨੂੰ ਨੀਚੇ ਡਰੈਸਿੰਗ ਕਰਾਂਗੇ। ਇਹ ਤਾਂ ਹੈ ਨਹੀਂ ਕਿ ਹੁਣ ਫਟਾਫਟ ਆਪਾਂ ਲੁੱਕ ਵਿਛਾ ਦਈਏ। ਕੰਮ ਚੱਲ ਰਿਹਾ, ਨੀਚੇ ਡਰੈਸਿੰਗ ਹੋ ਗਈ ਹੈ, ਇਹਦੇ ਵਿੱਚ ਸਟਰੋਂਗ ਪਾਈਪ ਦੇ ਉੱਪਰ ਹੌਦੀਆਂ ਵਗੈਰਾ ਸਾਰੀਆਂ ਕੰਪਲੀਟ ਹੋ ਗਈਆਂ। ਹੁਣ ਬਹੁਤ ਜਲਦੀ ਤੁਹਾਨੂੰ ਮਿਲੂਗਾ, ਕੰਮ ਰੁਕੂਗਾ ਨਹੀਂ, ਇਹ ਗੱਲ ਦੀ ਮੈਂ ਸ਼ੋਰਟੀ ਦਿੰਦਾ।
ਅਕਸਰ ਸ਼ਿਕਾਇਤ ਜਿਹੜੀ ਫੰਡਸ ਨਹੀਂ ਆਉਂਦੀ ਹੈ, ਫੰਡਸ ਪੂਰੇ ਆ ਕਮੇਟੀ?
ਫੰਡ ਪੂਰੇ ਹੈ, ਸਾਰਾ ਕੁਝ ਅਲੋਟ ਪੇਮੈਂਟਾਂ ਹੋਈਆਂ ਹੋਈਆਂ ਠੇਕੇਦਾਰਾਂ ਨੂੰ। ਸਿਰਫ ਰੀਜ਼ਨ ਆ ਸੀ ਕਿ ਬਰਸਾਤ ਕਰਕੇ ਰਾਤ ਨੂੰ ਅਗਰ ਮੀਂਹ ਨਹੀਂ ਸੀ ਪੈਂਦਾ, ਦਿਨੇ ਮੀਂਹ ਪੈ ਜਾਂਦਾ ਸੀ, ਦਿਨੇ ਨਹੀਂ ਸੀ ਪੈਂਦਾ ਰਾਤ। ਤੁਸੀਂ ਆਪਣੇ ਆਪ ਤੁਸੀਂ ਸਾਰੇ ਸਿਆਣੇ ਹੋ, ਤੁਸੀਂ
ਦੱਸ ਰਹੇ
ਸਰ, ਲੋਕਾਂ ਦੇ ਵੱਲੋਂ
ਤੁਹਾਨੂੰ ਪਤਾ ਹੈ ਨਾ ਕਿ ਬਰਸਾਤ ਨੇ ਤਾਂ ਮੌਕਾ ਹੀ ਨਹੀਂ ਦਿਆ।
ਤੁਸੀਂ ਇਹ ਦੱਸ ਰਹੇ ਸੀ ਨਾ ਵੀ ਜਿਹੜੇ ਮੁਲਾਜ਼ਮ ਬਦਲ ਜਾਂਦੇ ਸੀ, ਅੱਜ ਤਾਂ ਮੈਡਮ ਵੀ ਕਹਿ ਕੇ ਗਏ ਵੀ ਉਹਨੂੰ ਜਿਹੜਾ ਗਰੰਟੀ ਹੈ ਰੱਖਾਂਗੇ।
ਬਿਲਕੁਲ ਜੀ, ਬਿਲਕੁਲ। ਅਸੀਂ ਇਹ ਚੀਜ਼ ਵਾਸਤੇ ਤਾਂ ਅਸੀਂ ਵੀ ਅਸੀਂ ਅੱਗੇ ਜਿਹੜੇ ਸਾਡੇ ਇੱਥੋਂ ਦੇ ਲੋਕਲ ਬਾਡੀ ਦੇ ਮੰਤਰੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਫਸਰਾਂ ਨੂੰ ਇੱਕ ਜਗ੍ਹਾ ਰਹਿਣ ਦਿਆ ਜਾਵੇ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੀ ਜਾਵੇ।
ਸਰ, ਲੋਕ।
ਸਾਡੇ ਨਾਲ ਇੱਥੇ ਦੇ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਕਿੱਥੇ ਰਹਿੰਦੇ ਹੋ?
ਆਪਾਂ ਇੱਥੇ ਐਸ ਬੀ ਪੀ ਟੂ 'ਚ ਰਹੀਦਾ ਜੀ। ਤੇ ਹਾਂ, ਆਪਣਾ ਗੁਰੂ ਜੀ ਦਾ ਮੋਦੀ ਖਾਨਾ ਆਪਣਾ ਹੀ ਹੈ ਸਟੋਰ, ਗਰੋਸਰੀ ਸਟੋਰ ਹੈ ਜੀ।
ਇਹ ਇੱਥੇ ਦੁਕਾਨ ਕਰਦੇ ਹੋ?
ਆਪਾਂ ਪੰਜ ਸਾਲ ਤੋਂ ਇੱਥੇ ਸਟੋਰ ਕੀਤਾ ਹੋਇਆ ਹੈ। ਪੰਜ ਸਾਲ ਤੋਂ ਤੁਸੀਂ ਇਹ ਲਗਾ ਲਓ ਬਈ ਦੋ ਸਾਲ ਤੋਂ ਇੰਨਾ ਕੁ ਇੱਥੇ ਬੁਰਾ ਹਾਲ ਹੈ ਹੱਦ ਤੋਂ ਵੱਧ। ਮਤਲਬ ਸਾਡੀ ਦੁਕਾਨਦਾਰੀਆਂ ਅੱਧੀਆਂ ਪੱਚੀ ਪੈਸੇ ਕੰਮ ਰਹਿ ਗਏ ਆ, ਜਿੱਥੇ ਹੁਣ ਅਸੀਂ ਕਿਰਾਏ ਵੀ ਭਰਨੇ ਹੁੰਦੇ ਨੇ, ਕਿਰਾਏ ਵੀ ਦੇਣੇ ਹੁੰਦੇ ਨੇ ਔਰ ਸਟਾਫ ਦੇ ਵੀ ਖਰਚੇ ਨੇ। ਖਰਚੇ ਪੂਰੇ ਸਾਡੇ ਖਰਚੇ ਨਹੀਂ ਨਿਕਲਦੇ, ਅਸੀਂ ਜਾਈਏ ਕਿੱਧਰ? ਹੁਣ ਦੋਸਤ ਕਸਟਮਰ ਨੂੰ ਪੁੱਛੀਦਾ ਵੀ ਤੁਸੀਂ ਆਉਂਦੇ ਕਿਉਂ ਨਹੀਂ, ਗਾਹਕ ਨੂੰ ਪੁੱਛੀਦਾ, ਗਾਹਕ ਅੱਗੋਂ ਜਵਾਬ ਦਿੰਦਾ ਵੀ ਰੋਡ ਖਰਾਬ ਹੈ, ਕਿਵੇਂ ਆਈਏ? ਮੈਂ ਇਸ ਮਤਲਬ ਸਾਡੀ ਸਹਾਇਤਾ ਕੀਤੀ ਹੈ ਤੇ ਐਮਸੀ ਨੂੰ ਕਹੀਦਾ, ਉਹ ਸਾਡਾ ਜ਼ਰੂਰ ਸਹਿਯੋਗ ਕਰਦੇ ਨੇ, ਕਰਦੇ ਨੇ, ਕੋਈ ਨਹੀਂ, ਉਹ ਆਪਣੇ ਵੱਲੋਂ ਜਿੰਨੀ ਕੋਸ਼ਿਸ਼ ਹੁੰਦੀ ਹੈ ਉਹ ਕਰਦੇ ਨੇ, ਬਟ ਅੱਗੇ ਸਾਡੀ ਸੁਣਵਾਈ ਨਹੀਂ ਹੈਗੀ। ਅਸੀਂ ਤਾਂ ਆਪਦੇ ਵੱਲੋਂ ਲਗਾਈਦਾ ਵੀ ਸਰ ਦੇਖੋ ਕਸਟਮਰ ਸਾਡੇ ਕੋਲ ਆਏਗਾ, ਅਸੀਂ ਵੀ ਕਸਟਮਰ ਦੇ ਸਿਰ ਤੇ ਹੀ ਆ, ਗਾਹਕ ਦੇ ਸਿਰ ਤੇ ਅਸੀਂ ਚੱਲਦੇ ਹਾਂ। ਜੇ ਗਾਹਕ ਹੀ ਨਹੀਂ ਆਏਗਾ, ਅਸੀਂ ਕਿੱਧਰ ਜਾਵਾਂਗੇ? ਇਹੀ ਸਾਡੀਆਂ ਮਤਲਬ ਰੋਡ ਬਣਿਆ ਹੋਏ, ਜਿੱਧਰ ਚਲੇ ਜਾਓ ਇਹ ਨਹੀਂ ਪਤਾ ਹੁੰਦਾ ਵੀ ਸਕੂਟਰ ਕਿੱਧਰ ਗਿਰ ਜਾਣਾ ਹੈ।
ਸਕੂਟਰ ਮੋਟਰਸਾਈਕਲ ਕਿੱਥੇ ਗਿਰ ਜਾਣਾ ਹੈ, ਆਪਾਂ ਸਹੀ ਜਾ ਰਹੇ ਹਾਂ, ਕਿੱਥੇ ਖੱਡੇ। ਉਦੋਂ ਪਿਛਲੇ ਹਫਤੇ ਦੀ ਗੱਲ ਹੈ, ਲਾਂਡਰਾ ਰੋਡ ਤੇ ਮੈਂ ਆਪਦੀ ਫੈਮਿਲੀ ਨਾਲ ਸੀਗਾ ਫੈਮਿਲੀ ਨਾਲ ਸੀਗਾ ਤੇ ਤੁਸੀਂ ਇਹ ਲਾ ਲਓ ਗੱਡੀ ਦੇ ਵਿੱਚ ਘੱਟੋ ਘੱਟ ਦੋ ਤਿੰਨ ਤੋਂ ਚਾਰ ਵਾਰ ਬਚੇ ਹਾਂ ਅਸੀਂ ਗਿਰਨ ਤੋਂ, ਮਤਲਬ ਗੱਡੀ ਹੀ ਅੰਦਰ ਬੰਦ ਹੋ ਗਈ ਤਿੰਨ ਤੋਂ ਚਾਰ ਵਾਰ। ਐਡੇ ਐਡੇ ਖੱਡੇ, ਮਤਲਬ ਤੁਸੀਂ ਇਹ ਲਾ ਤਿੰਨ ਤਿੰਨ ਫੁੱਟ ਦੇ, ਚਾਰ ਚਾਰ ਫੁੱਟ ਦੇ ਖੱਡੇ ਨੇ। ਕੀ ਕੀਤਾ ਜਾਵੇ ਇਸੇ? ਮਤਲਬ ਅਸੀਂ ਇਹ ਕਹਿੰਦੇ ਵੀ ਰੋਡਾਂ ਦੀ ਘੱਟ ਤੋਂ ਘੱਟ ਸਾਨੂੰ ਲੱਗੇ ਵੀ ਰੋਡ ਸਾਫ਼ ਨੇ, ਅਸੀਂ ਚੱਲ ਰਹੇ ਹਾਂ, ਠੀਕ ਹੈ, ਸਾਡੇ ਕੋਲ ਵੀ ਕਸਟਮਰ ਆਏ, ਗਾਹਕ ਆਏ, ਇਹੀ ਚੀਜ਼ਾਂ ਨੇ। ਬਾਕੀ ਐਮ ਸੀ ਆਪਾਂ ਜੋ ਵੀ ਹੈ, ਚਲੋ ਇਹਨਾਂ ਨੂੰ ਆਹ ਰੋਡ ਬਣਵਾਇਆ ਬਾ ਇਹ ਤਾਂ ਬਸ ਇੰਨਾ ਵੀ ਕਹਿਣਾ ਚਾਹੁੰਦੇ ਵੀ ਥੋੜ੍ਹੀ ਸਾਫ਼ ਸਫਾਈ ਹੋਈ।
ਲੱਗਦਾ ਵੀ ਜਿਹੜਾ ਹਲਕਾ ਵਿਧਾਇਕ ਆਏ ਸੀ, ਕਹਿ ਕੇ ਗਏ ਵੀ ਦੋ ਮਹੀਨੇ ਚ ਰੋਡ ਬਣ ਜਾਊ।
ਦੇਖੋ ਹੁਣ ਬਣੇਗਾ ਤਾਂ ਹੀ ਕਵਾਂਗੇ ਜੀ, ਉਹ ਤਾਂ ਕਹਿ ਗਏ ਨਾ ਬਈ ਲੱਗਿਆ ਹੁਣ ਇੱਕ ਸਟਾਰਟ ਤਾਂ ਕੰਮ ਹੋਇਆ ਹੋਇਆ।
ਸਰ, ਸਾਡੇ ਐਮਸੀ ਸਾਹਿਬ ਨੇ ਇਹ ਮਹੀਨੇ 'ਚ ਬਣਾਤੀ ਪਾਰਕਿੰਗ, ਜੇ ਬਣਨ ਤੇ ਆਈ ਤਾਂ ਇੱਕ ਮਹੀਨੇ 'ਚ ਬਣ ਗਈ ਜੀ। ਇਹ ਤਾਂ ਸਰਕਾਰ ਕੋਲ ਤੁਹਾਡੇ ਮਾਧਿਅਮ ਨਾਲ ਪਤਾ ਲੱਗਦਾ ਹੈ ਵੀ ਫੰਡਸ ਦੀ ਕੋਈ ਕਮੀ ਨਹੀਂ ਹੈ, ਸਰਕਾਰ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈ।
ਮਤਲਬ ਤੁਹਾਨੂੰ ਲੱਗਦਾ ਵੀ ਜਿਹੜੀ ਇਹ ਦੋ ਮਹੀਨੇ ਚ ਰੋਡ ਬਣ ਜੂਗੀ ਨਾ?
ਜੇ ਜੇ ਕਰਨ ਤੇ ਆਣ ਜੀ, ਫਿਰ ਤਾਂ ਇਹ ਦਸ ਦਿਨ 'ਚ ਵੀ ਬਣਾ ਦੇਣ, ਮਹੀਨੇ 'ਚ ਵੀ ਬਣਾ ਦੇਣ। ਜੇ ਨਹੀਂ ਕਰਨਾ ਫਿਰ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ ਜੀ। ਸਾਢੇ ਤਿੰਨ ਸਾਲ ਇੱਕ ਚੀਜ਼ ਨੂੰ ਤੁਸੀਂ ਇਹਨੂੰ ਲਾ ਤੇ ਤੋੜ ਮਰੋੜਨ ਨੂੰ, ਜੇ ਕੰਪਲੀਟ ਕਰਨ ਦਾ ਹੁਣ ਲੱਗਿਆ ਜੀ, ਦਸ ਦਿਨ 'ਚ ਵੀ ਹੋ ਸਕਦਾ।
इस रोड का काफ़ी टाइम हो गया देख रहे हैं जी, कोई खड्डे वड्डे अभी यही मलबा सा डाला गया है कुछ, और पूरी तरह ये भी नहीं डाला गया है। वैष्णो टावर के आगे भी आधा ही डला है, पूरी तरह ये भी अभी नहीं डला है। अभी भी पहले तो ये कह रहे थे बीस दिन में डलने का, मैडम अभी दो महीने का कह के गई है, तो जल्दी सी कोई उम्मीद नहीं है। काम तो ये सारा ये करने पे आए तो गवर्नमेंट एक हफ्ते में इतने बड़े बड़े हाईवे बन जाते हैं, तो ये तो है ही कुछ नहीं है जी। और इससे जितना इस रोड का खर्चा है, इतनी तो लेडीज़ों के हाथों में रोड डल गई हैं गिर गिर के यहाँ स्कूटियों पे। लोग कोई डेथ हो जाती है वहाँ भी जाना छोड़ गए हैं सिर्फ रोड को देखते हुए।
अभी भी दो महीने का टाइम,
अभी भी अभी भी दो महीने मैडम ने बहुत ज़्यादा टाइम बोला है। वैसे अपनी अगर ये पावर का सिस्टम में करें तो ये हफ्ता दस दिन में करवा सकते हैं, ज़्यादा से ज़्यादा पंद्रह दिन में, अगर मौसम साथ में दे।
दस दिन में ਪੰਦਰਾਂ ਦਿਨ ਦਾ ਬਹੁਤ ਆ ਜੀ, ਇੱਕ ਦਿਨ ਚ ਬਣਦੀ ਹੈ ਸੜਕ।
हाँ।
दो महीने की सजा और ऐसा लगता है कि दो महीने और हमें भुगतना पड़ेगा।
दो महीने का टाइम लगता नहीं हो जाएगा आपको?
हाँ जी,
आपको लगता नहीं काम हो जाएगा?
नहीं लगता है जी, जिस हिसाब से ये पीछे भी चल रहे थे इस हिसाब से तो नहीं लगता कि दो दो महीने में हो जाएगा, शायद साल भर में भी ना हो। अगर सरकार के पास पावर है तो कर सकती है।
वो तो बोल के गए भी करवा के दो।
हाँ, बोल के देख लेते हैं दो महीने में।
ਹਿੰਦੁਸਤਾਨ ਦੀ ਉਹ ਰੋਡ ਵੀ ਕਹਿ ਸਕਦੇ ਆ ਜਿੱਥੇ ਕਿ ਇੰਸਟਾਗ੍ਰਾਮ ਦੀਆਂ ਸਭ ਤੋਂ ਵੱਧ ਰੀਲਾਂ ਵਾਇਰਲ ਹੁੰਦੀਆਂ ਪਾਣੀ ਨੂੰ ਲੈ ਕੇ, ਤੇ ਸ਼ਾਇਦ ਤੁਸੀਂ ਕਿਤੇ ਨਹੀਂ ਵੀ ਦੇਖਿਆ ਹੋਣਾ ਵੀ ਰੋਡ ਦੇ ਉੱਪਰ ਵੀ ਝੋਨਾ ਲੱਗਦਾ ਹੋਵੇ। ਕੁਝ ਨੌਜਵਾਨਾਂ ਨੇ ਇੱਥੇ ਰੋਡ ਠੀਕ ਕੀਤੀ, ਉਹਦੇ ਵਿੱਚ ਉੱਪਰ ਜਿਹੜਾ ਉਹ ਝੋਨਾ ਵੀ ਲਾਇਆ ਗਿਆ। ਤੁਹਾਨੂੰ ਤਸਵੀਰਾਂ ਨਿੱਜਰ ਰੋਡ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਹਲਕਾ ਵਿਧਾਇਕ ਅਨਮੋਲ ਗਗਨਮਾਨ ਮੈਡਮ ਆਏ ਤੇ ਉਹਨਾਂ ਵੱਲੋਂ ਜਿਹੜਾ ਰੋਡ ਪਵਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਤੇ ਨਾਲ ਦੀ ਨਾਲ ਹਦਾਇਤਾਂ ਦੇ ਕੇ ਗਏ ਨੇ ਵੀ ਕੋਈ ਵੀ ਐਮਸੀ ਜਿਹੜਾ ਉਹ ਸਹੀ ਕੰਮ ਕਰੇ, ਸਹੀ ਪ੍ਰੋਪਰ ਤਰੀਕੇ ਨਾਲ ਮਟੀਰੀਅਲ ਯੂਜ਼ ਹੋਵੇ, ਤੇ ਈਓ ਨੂੰ ਵੀ ਹਦਾਇਤਾਂ ਦੇ ਕੇ ਗਏ ਨੇ ਵੀ ਜਲਦ ਤੋਂ ਜਲਦ ਇਹ ਰੋਡ ਬਣਾਈ ਜਾਵੇ। ਆਖਿਰਕਾਰ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਵੀ ਇੱਥੇ ਲਾਰੇ ਹੀ ਲੱਗਦੇ ਆ, ਰੋਡ ਤਾਂ ਬਣਦੀ ਨਹੀਂ। ਲਗਭਗ ਸਾਨੂੰ ਬਹੁਤ ਟਾਈਮ ਹੋ ਗਿਆ ਇੱਥੇ ਦੇਖਦਿਆਂ ਹੋਇਆ, ਪਰ ਹੁਣ ਹਲਕਾ ਵਿਧਾਇਕ ਵੱਲੋਂ ਇਹ ਵਾਅਦਾ ਕੀਤਾ ਗਿਆ ਵੀ ਦੋ ਮਹੀਨੇ ਦੇ ਵਿੱਚ ਵਿੱਚ ਜਿਹੜੀ ਹੈ ਰੋਡ ਬਣ ਜਾਏਗੀ ਤੇ ਇੱਥੇ ਸਾਫ਼ ਜਿਹੜੀ ਆਵਾਜਾਈ ਸ਼ੁਰੂ ਹੋ ਜਾਏਗੀ। ਹੁਣ ਦੇਖਣਾ ਹੋਏਗਾ ਕਿ ਇਹ ਦੋ ਮਹੀਨੇ 'ਚ ਰੋਡ ਬਣ ਜਾਂਦਾ ਜਾਂ ਫਿਰ ਉਹੀ ਲਾਰਿਆਂ ਵਾਲੀ ਗੱਲ ਹੁੰਦੀ ਹੈ। ਕੈਮਰਾਮੈਨ ਰੱਜਤ ਦੇ ਨਾਲ ਹਰਸ਼ਦੀਪ ਸਿੰਘ, On Air ਖਰੜ।